ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਰਦਾਰ ਬੋਲੇ ਸੋ ਨਿਹਾਲ।
ਜਿੰਦਾਬਾਦ। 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 ਸਤਿ ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤ ਸਿੰਘ ਸੋਨੂ ਸੇਖੋਂ, ਜ਼ਿਲ੍ਹਾ ਮੀਤ ਪ੍ਰਧਾਨ। ਅੱਜ ਜੀ ਪਿੰਡ ਜੋਤੀ ਸ਼ਾਹ ਦੀ ਸੰਗਤ ਜਿਹੜੀ ਆ, ਇਹ ਸਰਪੰਚ ਨਰਿੰਦਰ ਸਿੰਘ ਜੀ, ਗੁਰਸੇਵਕ ਸਿੰਘ ਜੀ, ਆਪਣੇ ਮਾਸਟਰ ਜਰਨੈਲ ਸਿੰਘ ਜੀ, ਆਪਣਾ ਸੁਖਵੰਤ ਵੀਰ, ਸਾਰੇ ਭੋਲਾ ਵੀਰ, ਇਹਨਾਂ ਸਾਰਿਆਂ ਨੇ ਅੱਜ ਕਾਫੀ ਵੱਡੇ ਕਾਫਲੇ ਦੇ ਵਿੱਚ ਪਿੰਡ ਜੋਤੀ ਸ਼ਾਹ ਇਹ ਡੋਰ ਟੂ ਡੋਰ ਕੀਤਾ ਵਾ ਚੋਣ ਪ੍ਰਚਾਰ। ਚਰਨ ਸਿੰਘ ਜੀ, ਕਾਫੀ ਮੇਰੇ ਸਤਿਕਾਰਯੋਗ ਵੀਰ, ਮੈਂ ਮਾਫੀ ਚਾਹੁੰਦਾ ਜਿਨ੍ਹਾਂ ਦਾ ਨਾਂ ਨਹੀਂ ਲੈ ਸਕਦਾ, ਮੈਨੂੰ ਧਿਆਨ ਨਹੀਂ ਆ, ਮੈਂ ਮਾਫੀ ਚਾਹੁੰਦਾ। ਬਾਕੀ ਬੜੇ ਵੱਡੇ ਲੈਵਲ ਤੇ ਅੱਜ ਜਿਹੜਾ ਇਹਨਾਂ ਨੇ ਡੋਰ ਟੂ ਡੋਰ ਕੀਤਾ ਵੀਰਾਂ ਨੇ।
ਕਿਹੋ ਜਿਹਾ ਸਹਿਯੋਗ ਜੀ ਪਿੰਡ 'ਚ ਮਿਲ ਰਿਹਾ?
ਮੈਂ ਨਾ ਜੀ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਵੀ ਤੁਹਾਨੂੰ ਕੀ ਦੱਸੀਏ ਵੀ ਇੱਥੋਂ ਦੇ ਜਿਹੜੇ ਸਰਪੰਚ ਵਾ, ਨਿੰਦਰ ਸਿੰਘ ਵਾ ਜਾਂ ਭੋਲਾ ਵਾ ਜਾਂ ਗੁਰਸੇਵਕ ਸਿੰਘ ਜੀ ਆ, ਬੜੇ ਮਿਹਨਤੀ ਇਨਸਾਨ ਆ ਤੇ ਪਿੰਡ ਦੇ ਵਿੱਚ ਏਕੇ ਦੇ ਨਾਲ ਕੰਮ ਕਰਦੇ ਆ ਤੇ ਪਿੰਡ ਦੇ ਵਿੱਚ ਭਰਵਾਂ ਹੁੰਗਾਰਾ ਮਿਲਦਾ ਵਾ। ਉਹ ਸਾਰਿਆਂ ਨੇ ਜੀ ਆਇਆਂ ਕੀਤਾ, ਕਿਸੇ ਨੇ ਠੰਡੇ ਪਿਆਏ ਆ, ਕਿਸੇ ਨੇ ਚਾਵਾਂ ਪਿਆਈਆਂ, ਬਰਫੀਆਂ ਖਵਾਈਆਂ ਵਾ। ਵੀ ਜਿੱਡਾ ਨਿੱਕਾ ਪਿੰਡ ਓਡਾ ਹੀ ਦਿਲ ਵੱਡਾ ਤੇ ਓਡਾ ਹੀ ਮਾਣ ਸਤਿਕਾਰ ਜ਼ਿਆਦਾ ਕੀਤਾ ਵਾ।
ਕੀ ਅਪੀਲ ਕਰੋਗੇ ਹੁਣ?
ਇਹ ਅਪੀਲ ਇਹੋ ਹੀ ਆ ਜੀ, ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਨੂੰ ਤੇ ਵੋਟਾਂ ਪਾਈਏ। ਉਹ ਇੱਕ ਗਰਾਊਂਡ ਲੈਵਲ ਤੋਂ ਉੱਠਿਆ ਜੱਟ ਵਾ। ਉਹ ਇਨਸਾਨ ਨੇ ਕਦੇ ਵੀ ਧੁੱਪ ਜਾਂ ਛਾਂ ਨਹੀਂ ਵੇਖੀ, ਬੜੀ ਮਿਹਨਤ ਕੀਤੀ ਆ, ਗਰੀਬਾਂ ਦੇ ਨਾਲ ਖੜ੍ਹਿਆ ਵਾ। ਕਰੋਨਾ ਵੇਲੇ ਦੋ ਵਾਰਡਾਂ ਗੋਦ ਲਈਆਂ, ਉਹਨਾਂ ਨੂੰ ਰਾਸ਼ਨ ਦਿੱਤੇ ਆ। ਉਸ ਤੋਂ ਬਾਅਦ ਦਰਿਆਈ ਇਲਾਕੇ ਦੇ ਜੇ ਮੰਨ ਲਓ ਇੱਕ ਮੰਤਰੀ ਬਣ ਕੇ ਤੇ ਇੱਕ ਪ੍ਰਧਾਨ ਬਣਿਆ ਮਾਣ ਨਹੀਂ ਹੁੰਦਾ, ਮੰਤਰੀ ਬਣ ਕੇ ਜੱਟ ਨੇ ਨਾਲ ਤੇ ਇੱਕ ਪ੍ਰਸ਼ਾਸਨ ਲਾ ਛੱਡਿਆ ਤੇ ਨਾਲ ਹੀ ਆਪ ਤੋੜੇ ਚੁੱਕੇ, ਬੜੀ ਮਿਹਨਤ ਕੀਤੀ ਆ। ਤੇ ਇਹੋ ਆਹਨੇ ਆ ਵੀ ਇਹ ਗਰਾਊਂਡ ਲੈਵਲ ਵਾਲਾ ਜੱਟ ਵਾ। ਅੱਗੇ ਜਿਹੜੇ ਐਮਪੀ ਬਣਦੇ ਹੁੰਦੇ, ਸਾਨੂੰ ਪਤਾ ਹੀ ਨਹੀਂ ਹੁੰਦਾ ਸੀ ਵੀ ਉਹਨਾਂ ਦਾ ਘਰ ਕਿੱਥੇ, ਘਾਟ ਕਿੱਥੇ ਆ, ਕੋਈ ਦਫ਼ਤਰ ਕਿੱਥੇ ਆ। ਲੋਕ ਵੋਟਾਂ ਪਾ ਕੇ ਆਪਣੇ ਆਪ ਨੂੰ ਲੁੱਟਿਆ ਮਹਿਸੂਸ ਕਰਦੇ ਸੀ। ਇਸ ਇਨਸਾਨ ਨੇ ਇਹ ਵਿਖਾਤਾ ਵੀ ਇਹ ਜਿਹੜੀ ਵੱਡੇ ਘਰਾਂ ਦੇ ਜਿਹੜੇ ਇੱਕ ਰਵਾਇਤੀ ਪਾਰਟੀਆਂ ਦੇ ਤੁਰੇ ਆਉਂਦੇ ਸੀ, ਉਹਨਾਂ ਲਈ ਨਹੀਂ ਹੈਗੀ। ਇਹ ਇੱਥੇ ਮਿਹਨਤ ਦਾ ਮੁੱਲ ਲੋਕੀ ਪਾਉਂਦੇ ਆ। ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਜਿਸ ਤਰ੍ਹਾਂ ਪਹਿਲਾਂ ਪਿਆਰ ਦਿੱਤਾ, ਵਿਧਾਨ ਸਭਾ 'ਚ ਬਣਾ ਕੇ ਐਮਐਲਏ ਬਣਾ ਕੇ ਘੱਲਿਆ, ਫਿਰ ਮਾਲਕ ਦੀ ਕਿਰਪਾ ਹੋਈ ਤੇ ਕੈਬਨਿਟ ਮੰਤਰੀ ਬਣੇ, ਉਸ ਤਰ੍ਹਾਂ ਹੀ ਹੁਣ ਲੋਕੀ ਫਿਰ ਉਹੋ ਹੀ ਜੋਸ਼ ਦੇ ਨਾਲ ਲੋਕੀ ਇਹਨਾਂ ਨੂੰ ਵੋਟ ਪਾ ਕੇ ਲੋਕ ਸਭਾ 'ਚ ਭੇਜਣਗੇ। ਤੇ ਜਿਹੜੇ ਮਸਲੇ ਆ, ਜਿਸ ਤਰ੍ਹਾਂ ਦਰਿਆਈ ਮਸਲਾ ਵਾ, ਇਹ ਬੰਨ੍ਹ ਦਾ ਬਹੁਤ ਤਕੜਾ ਮਸਲਾ ਵਾ, ਜਿਸ ਤਰ੍ਹਾਂ ਆਪਣੇ ਸਰਕਾਰੀ ਹਸਪਤਾਲ ਦਾ ਮਸਲਾ ਵਾ, ਉਹਦੇ ਵਿੱਚ ਸਟਾਫ ਵਧਾਉਣ ਦੀ ਮੰਗ ਵਾ, ਇਹ ਸਕੂਲ ਦੇ ਵਿੱਚ ਟੀਚਰ ਵਧਾਉਣ ਦੀ ਮੰਗ ਵਾ। ਉਸੇ ਤਰ੍ਹਾਂ ਹੀ ਆਪਣਾ ਗਰੀਬ ਪਰਿਵਾਰਾਂ ਨੂੰ ਕੋਠੇ ਆ ਜਿਹੜੇ ਪਵਾ ਕੇ ਦੇਣੇ ਆ, ਉਹਨਾਂ ਦੀ ਮੰਗ ਆ। ਫਿਰ ਜਿਹੜੀ ਕਣਕ ਵਾ, ਜਿਹੜੀ ਕਈਆਂ ਦੇ ਕੱਟੇ ਗਏ ਪਿਛਲੀ ਵਾਰਾਂ, ਉਹਨਾਂ ਨੂੰ ਹਰ ਇੱਕ ਨੂੰ ਕਣਕ ਪੂਰੀ ਦਵਾਈ ਜਾਵੇ, ਲੈਟਰੀਨ ਬਾਥਰੂਮ ਬਣਾਏ ਜਾਣ, ਸੜਕਾਂ, ਨਾਲੀਆਂ, ਇਹ ਸਾਰਾ ਉਹਨਾਂ ਨੇ ਪਲਾਨ ਬਣਾਈ ਰੱਖਿਆ। ਤੇ ਉਹਨਾਂ ਨੇ ਇਹ ਵੀ ਕਿਹਾ ਵੀ ਇਹ ਇਲੈਕਸ਼ਨ ਤੋਂ ਬਾਅਦ ਇਹ ਨਹੀਂ ਮੈਂ ਬਹਿ ਜਾਣਾ ਵਾ, ਉਸ ਤੋਂ ਇਲੈਕਸ਼ਨ ਤੋਂ ਬਾਅਦ ਇਹ ਰੂਟੀਨ ਵਾਈਜ਼ ਹੀ ਜਿਹੜੇ ਕੰਮ ਹੋਣੇ ਸ਼ੁਰੂ ਹੋ ਜਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਰ ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਬੋਲੇ ਸੋ ਨਿਹਾਲ।
ਮੇਰਾ ਨਾਮ ਪਿੰਦਾ, ਜੋਤੀ ਸ਼ਾਹ ਸਭਰਾ।
ਕੀ ਕਹਿਣਾ ਚਾਹੋਗੇ ਅੱਜ
ਅੱਜ ਅਸੀਂ ਜੋਤੀ ਸ਼ਾਹ ਪਿੰਡ 'ਚ ਡੋਰ ਟੂ ਡੋਰ ਕਰਨ ਡਏ। ਸਾਨੂੰ ਬਹੁਤ ਹੀ ਵੱਡਾ ਬਲ ਮਿਲਿਆ ਵਾ, ਕਿਉਂਕਿ ਪੁਰਾਣੀਆਂ ਪਾਰਟੀਆਂ 'ਚ ਰਹਿ ਚੁੱਕੇ ਸਾਡੇ ਸਰਪੰਚ ਸਾਹਿਬ ਪਿੰਡ ਦੇ ਥੰਮ ਵੱਡਾ ਕਾਫਲਾ ਲੈ ਕੇ ਨਾਲ ਚੱਲੇ ਆ। ਤੇ ਅੱਜ ਬਹੁਤ ਹੀ ਵੱਡਾ ਸਾਨੂੰ ਪਿੰਡ 'ਚੋਂ ਸਾਥ ਮਿਲਿਆ। ਸਾਰੇ ਖੇਡਾਂ ਚੱਲਣ ਡਈਆਂ ਵਾ ਗਰਾਊਂਡ 'ਚ। ਇਹ ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਜੋਤੀ ਸ਼ਾਹ ਦੀ ਇੱਕ ਗਰਾਊਂਡ ਦਿੱਤੀ ਜਾਵੇ, ਜਿਹੜੇ ਮੁੰਡੇ ਖੇਡ ਸਕਣ। ਤੇ ਖੇਡਾਂ ਕਰਕੇ ਮੁੰਡੇ ਇੱਥੋਂ ਦੇ ਡੀਐਸਪੀ, ਐਸਪੀ ਬਣੇ ਆ। ਸਾਡੇ ਤਾਇਆ ਜੀ ਜੋਤਾ ਸਿੰਘ ਭਲਵਾਨ ਵੀ ਇਸੇ ਗਰਾਊਂਡ 'ਚੋਂ, ਸਭਰਾਵਾਲੀ 'ਚੋਂ ਬਣੇ ਸੀ। ਤੇ ਖੇਡਾਂ ਕਰਕੇ ਸਾਡੀਆਂ ਭੈਣਾਂ ਵੀ ਬਾਹਰਲੇ ਦੇਸ਼ਾਂ 'ਚ ਨਾਂ ਚਮਕਾ ਕੇ ਆਈਆਂ ਵਾ ਪਿੰਡ ਦਾ। ਤੇ ਇਸੇ ਪਿੰਡ ਨੂੰ ਇੱਕ ਗਰਾਊਂਡ ਦਿੱਤੀ ਜਾਵੇ, ਇੱਕ ਮੇਰੇ ਵੀਰਾਂ ਨੂੰ ਪਲਾਟ ਦਿੱਤੇ ਜਾਣ।